ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਖੜੇ ਆਪਾਂ ਸੁਨਾਮ ਮਹਿੰਦਰਾ ਏਜੰਸੀ 'ਚ। ਇੱਥੇ ਬਾਈ ਜਿਹੜੇ ਪੁਰਾਣੇ ਟਰੈਕਟਰ ਵਿੱਚ ਕੱਟਦੇ ਨੇ, ਆਪਾਂ ਉਹਨਾਂ ਦੀ ਵੀਡੀਓ ਪਾਇਆ ਕਰਾਂਗੇ। ਆ ਕਾਫੀ ਟਰੈਕਟਰ ਕੱਟੇ ਖੜੇ ਨੇ, ਪੁਰਾਣੇ ਵਿੱਚ ਕੱਟੇ ਨੇ ਬਾਈਆਂ ਨੇ, ਤੇ ਅੱਗੇ ਬਹੁਤ ਟਰੈਕਟਰ ਖੜੇ ਨੇ ਏਜੰਸੀ ਦੇ, ਇਹ ਪਿੱਛੇ ਖੜੇ ਨੇ ਟਰੈਕਟਰ। ਤੇ ਉਹਨਾਂ ਦੇ ਵਿੱਚ ਵੀਰੇ ਖੜਾ ਇੱਕ Arjun Novo 605 DI। ਤੇ ਕਿੰਨਾ ਮਾਡਲ ਆ ਵੀਰੇ, ਕੀ ਕੰਡੀਸ਼ਨ ਹੈ?
2014 ਮਾਡਲ ਹੈ ਵੀਰੇ।
ਉਹ ਬਾਈ ਤੋਂ ਆਪਾਂ ਪੁੱਛਦੇ ਆਂਗੇ, ਆਪਣੇ ਨਾਲ ਆ ਬਾਈ ਏਜੰਸੀ ਦਾ ਮੁੰਡਾ ਜਿਹੜਾ ਪੁਰਾਣੇ ਟਰੈਕਟਰਾਂ ਦਾ ਕੰਮ ਦੇਖਦਾ ਗਾ। ਤੇ ਉਹਦਾ ਆਪਾਂ ਵੀਰੇ ਨੰਬਰ ਵੀ ਪਾ ਦਾਂਗੇ, ਜੇ ਤੁਹਾਨੇ ਕੋਈ ਵੀ ਟਰੈਕਟਰ ਪੁਰਾਣਾ ਆਪਣਾ ਲੈਣਾ ਹੋਵੇ। ਤੁਸੀਂ ਕੇਰਾਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਮੋਟੀ ਜੀ। ਬਾਕੀ ਲਵੇ ਆ ਕੇ ਟਰੈਕਟਰ ਚਲਾ ਕੇ, ਬਾਹ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਇਹ ਟਰੈਕਟਰ ਵੀਰੇ ਸਾਰੇ ਨਾ ਨਵੇਂ ਟਰੈਕਟਰ ਜਦੋਂ ਦਿੰਨੇ ਉਹਨਾਂ ਦੇ ਵਿੱਚ ਕੱਟੇ ਹੋਏ ਨੇ, ਜ਼ਿਮੀਂਦਾਰ ਭਾਈਆਂ ਤੋਂ ਕੱਟੇ ਹੋਏ ਨੇ। ਤੇ ਆ ਫਾਈਬਰ ਦੀ ਹੁੱਡ ਲੱਗੀ ਆ। ਬਾਕੀ ਬਾਈ ਤੋਂ ਪੁੱਛਦੇ ਆ ਕੀ ਗੱਲਬਾਤ ਆ। ਹੋਰ ਬਾਈ ਰਮਨ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ
ਸਾਰਿਆਂ ਨੂੰ, ਜਿਹੜੇ ਵੀ ਵੀਰ ਭਰਾ ਆਪਣੀ ਵੀਡੀਓ ਦੇਖ ਰਹੇ ਨੇ, ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ। ਆਪਣੇ ਬਾਈ ਕਾਫੀ ਟਰੈਕਟਰ ਹੁੰਦੇ ਨੇ ਪੁਰਾਣੇ ਵਿੱਚ ਕੱਟੇ?
ਹਾਂਜੀ ਹਾਂ, ਆਪਾਂ ਜਿਹੜੇ ਨਵੇਂ ਦੇ ਨੇ ਉਹਨਾਂ ਦੇ ਵਿੱਚ ਸਾਰੇ ਪੁਰਾਣੇ ਟਰੈਕਟਰ ਕੱਢਦੇ ਹਾਂ ਜ਼ਿਮੀਂਦਾਰ ਭਾਈਆਂ ਤੋਂ ਜੀ।
ਠੀਕ ਹੈ ਵੀਰੇ। ਜੇ ਆ ਨੋਵੋ ਦੀ ਗੱਲ ਕਰੀਏ, ਕਿੰਨਾ ਮਾਡਲ ਆ ਬਾਈ?
ਇਹ ਵੀਰੇ 2014 ਮਾਡਲ ਹੈ ਜੀ, ਬਿਜਲਪੁਰ ਤੋਂ ਕੱਟਿਆ ਹੋਇਆ, ਜ਼ਿਮੀਂਦਾਰ ਭਾਈਆਂ ਤੋਂ ਕੱਟਿਆ ਜੀ।
ਠੀਕ ਹੈ ਵੀਰੇ।
ਪੰਜਾਬ ਨੰਬਰ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਬਾਕੀ ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ
ਤੁਹਾਡੇ ਸਾਹਮਣੇ ਹੈ ਜੀ।
ਬਾਕੀ ਮੌਕੇ ਤੇ ਆ ਕੇ ਆਪਣਾ ਉਰੇ ਜਗ੍ਹਾ ਪਈ ਹੈ, ਚਲਾ ਕੇ, ਬਾਹ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਤੇ ਫਾਈਬਰ ਦੀ ਹੁੱਡ ਲੱਗੀ ਹੋਈ ਆ ਤੇ ਸਾਰੀ ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ। ਪੰਜਾਬ ਨੰਬਰ ਆ ਵੀਰੇ। ਤੇ ਬਾਕੀ ਹੋਰ ਗੱਲਬਾਤ ਕੋਈ ਰਮਨ ਜੀ?
ਬਾਈ ਜੀ, ਜਿਹੜੀ ਰੇਟ ਦੀ ਗੱਲ ਹੈ,
ਠੀਕ ਹੈ।
ਉਹ ਤੁਸੀਂ ਆਪਣਾ ਨੰਬਰ ਸਕਰੀਨ ਤੇ ਚੱਲੂਗਾ।
ਠੀਕ ਹੈ।
ਤੁਸੀਂ ਆਪਣੇ ਨਾਲ ਕਲੀਅਰ ਕਰ ਸਕਦੇ ਹੋ। ਜਿਹੜਾ ਵੀ ਭੈਣ ਭਾਈ ਆਊਗਾ, ਉਹਨੂੰ ਟਰੈਕਟਰ ਦੇ ਕੇ ਜ਼ਰੂਰ ਭੇਜਾਂਗੇ। ਕਿਸੇ ਵੀ ਕੰਪਨੀ ਦਾ, ਕਿਸੇ ਵੀ ਵੀਰ ਭਾਈ ਨੂੰ ਕੋਈ ਵੀ ਟਰੈਕਟਰ ਚਾਹੀਦਾ ਹੋਵੇ, ਆਪਣੇ ਕੋਲ ਸਾਰੀਆਂ ਕੰਪਨੀ ਦੇ ਟਰੈਕਟਰ ਪੁਰਾਣੇ ਅਵੇਲੇਬਲ ਹੁੰਦੇ।
ਤੇ ਏਰੀਆ ਕਿਹੜਾ ਵੀਰੇ ਆਪਣਾ?
ਏਰੀਆ ਆਪਣਾ, ਮੇਰਾ ਪਿੰਡ ਛਾਜਲੀ ਹੈ ਜੀ, ਸੁਨਾਮ ਦੇ ਵਿੱਚ ਆਪਾਂ ਖੜੇ ਹਾਂ ਇਸ ਟਾਈਮ।
ਅੱਛਾ, ਸੁਨਾਮ ਵੀਰੇ ਮਹਿੰਦਰਾ ਏਜੰਸੀ ਆ, ਰਿਲਾਇੰਸ ਪੈਟਰੋਲ ਪੰਪ ਦੇ ਨੇੜੇ, ਜਾਖਲ ਰੋਡ, ਲਹਿਰਾ ਰੋਡ ਵੀ ਕਹਿ ਦਿੰਦੇ ਨੇ, ਸਾਰੇ ਬਾਈ ਜਾਣਦੇ ਨੇ। ਆਪਣਾ ਮੋਬਾਈਲ ਨੰਬਰ ਕਿੰਨਾ ਬਾਈ?
96468 ਜੀ 20174।
ਜੇ ਕਿਸੇ ਵੀਰ ਨੇ ਨੋਵੋ ਲੈਣਾ ਗਾ ਤਾਂ ਆਪਾਂ ਵੀਡੀਓ ਪਾਈ ਹੈਗੀ, ਬਾਈ ਦਾ ਨੰਬਰ ਹੈ, ਉਹ ਤੇ ਕੰਟੈਕਟ ਕਰ ਲਿਓ। ਜੇ ਕਿਸੇ ਨੇ ਛੋਟਾ ਟਰੈਕਟਰ ਲੈਣਾ, ਮਹਿੰਦਰਾ ਆ ਖੜਾ ਗਾ ਤੇ ਸਵਰਾਜ ਖੜਾ ਵੀਰੇ, ਤੇ ਬਾਕੀ ਅੱਗੇ ਕਾਫੀ ਟਰੈਕਟਰ ਖੜੇ ਨੇ। ਤੇ ਨਵੇਂ ਟਰੈਕਟਰਾਂ ਦੀ ਏਜੰਸੀ ਹੈਗੀ ਇਹ ਅਰਜਨ ਦੀ, ਕਿਤੋਂ ਮਰਜ਼ੀ ਪੁੱਛ ਲਿਓ ਸੁਨਾਮ। ਬਾਈ ਦਾ ਨੰਬਰ ਆ ਨੀਚੇ ਆਪਾਂ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋਗੇ। ਜੇ ਤੁਹਾਡਾ ਕੋਈ ਸੱਜਣ ਕਹਿੰਦਾ ਨੋਵੋ ਲੈਣ ਨੂੰ, ਰੇਟ ਬਿਲਕੁਲ ਜਾਇਜ਼ ਹੁੰਦੇ ਨੇ। ਤੇ ਬਾਈਆਂ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।